ਆਪ ਕਪੂਰਥਲਾ ਦੇ ਨਵ ਨਿਯੁਕਤ ਇੰਚਾਰਜ ਐਡਵੋਕੇਟ ਕਰਮਵੀਰ ਚੰਦੀ ਦੀ ਨਿਯੁਕਤੀ ਤੇ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਆਪ ਕਪੂਰਥਲਾ ਦੇ ਇੰਚਾਰਜ ਐ- ਐਡਵੋਕੇਟ ਕਰਮਜੀਤ ਚੰਦੀ ਦੇ ਨਿਵਾਸ ਸਥਾਨ ਤੇ ਪਹੁੰਚੇ ਤੇ ਉਹਨਾਂ ਵੱਲੋਂ ਉਹਨਾਂ ਦਾ ਫੁੱਲਾਂ ਦਾ ਗੁਲਦਸਤਾ ਦੇ ਕੇ ਸਵਾਗਤ ਕੀਤਾ ਗਿਆ।
ਪ੍ਰਧਾਨ ਏਕਤਾ ਪਾਰਟੀ, ਪਿਛਲੇ ਕਾਫੀ ਸਮੇਂ ਤੋਂ, ਮੈਂ ਸਮਝਦਾ ਚੌਂਤੀ ਸਾਲ ਮੈਨੂੰ ਵੀ ਕਪੂਰਥਲੇ ਸੇਵਾ ਕਰਦੇ ਨੂੰ ਹੋ ਗਏ ਆ, ਔਰ ਲਗਭਗ ਕਪੂਰਥਲੇ ਦੇ ਵਿੱਚ ਅੱਜ ਤੱਕ ਸਹੀ ਕੋਈ ਵਾਰਸ ਮਿਲਿਆ ਹੀ ਨਹੀਂਗਾ, ਕਿਉਂਕਿ ਰਾਣਾ ਗੁਰਜੀਤ ਸਿੰਘ ਨੇ ਜਿੰਨੇ ਕੁ ਹਾਲਾਤ ਕਪੂਰਥਲੇ 'ਚ ਵੀ ਉਹ ਪੈਦਾ ਕਰਤੇ ਆ, ਚਾਹੇ ਚਿੱਟੇ ਦੀ ਆਪਾਂ ਗੱਲ ਕਰਦੇ ਆ, ਚਾਹੇ ਨਸ਼ਿਆਂ ਦੀ ਆਪਾਂ ਗੱਲ ਕਰਦੇ ਆ। ਮੈਂ ਤੇ ਇੱਕੋ ਗੱਲ ਪੁੱਛਦਾ, ਰਾਣਾ ਗੁਰਜੀਤ ਸਿੰਘ ਅੱਜ ਤੱਕ ਪੱਚੀ ਸਾਲਾਂ ਦੇ ਵਿੱਚ ਕਦੀ ਨਸ਼ਿਆਂ ਦੇ ਸੰਬੰਧੀ ਅੱਜ ਤੱਕ ਉਹਨੇ ਕਦੀ ਪ੍ਰੈਸ ਕਾਨਫਰੰਸ ਕੀਤੀ ਹੈ? ਕਿਉਂਕਿ ਅਸੀਂ ਤਾਂ ਕਾਫੀ ਵਾਰ ਵੀ ਏਕਤਾ ਪਾਰਟੀ ਵੱਲੋਂ ਔਰ ਕਾਫੀ ਸਾਥੀਆਂ ਦੇ ਸਹਿਯੋਗ ਦੇ ਨਾਲ ਵੀ ਇਹਨਾਂ ਦੇ ਖਿਲਾਫ ਮੈਂ ਸਮਝਦਾ ਮੰਗ ਪੱਤਰ ਦਿੱਤੇ ਆ, ਪਰ ਅੱਜ ਤੱਕ ਜੇ ਸਹੀ ਕੋਈ ਵਾਰਸ ਹੁੰਦਾ ਵੀ ਸ਼ਾਇਦ ਇਹਨਾਂ ਨੂੰ ਕੋਈ ਨੱਥ ਪਾਉਣ ਵਾਲਾ ਹੁੰਦਾ, ਕਿਉਂਕਿ ਸਰਦਾਰ ਜੀ ਪਹਿਲਾਂ ਵੀ ਮੈਂ ਸਮਝਦਾ ਸਮਾਜ ਦੀ ਸੇਵਾ ਕਰਦੇ ਪਏ ਆ, ਚਾਹੇ ਉਹ ਆਪ ਦੀ ਪਾਰਟੀ ਦੀ ਕਰਦੇ ਆ, ਚਾਹੇ ਵਕੀਲ ਦੇ ਨਾਤੇ ਕਰਦੇ ਆ, ਕਿਉਂਕਿ ਉਹ ਵੀ ਸੇਵਾ ਹੁੰਦੀ, ਕਿਸੇ ਦੀ ਜਾਨ ਬਚਾਉਣੀ ਜਾਂ ਕਿਸੇ ਨੂੰ ਅੰਦਰੋਂ ਬਾਹਰ ਕਢਾਉਣਾ, ਉਹ ਵੀ ਬੜੀ ਵੱਡੀ ਇੱਕ ਸੇਵਾ ਹੁੰਦੀ ਹੈ। ਕਿਉਂਕਿ ਮੈਂ ਸਾਥੀ ਨਾਲ ਕੱਲ੍ਹ ਵੀ ਗੱਲ ਕਰਦਾ, ਉੱਦਾਂ ਤਾਂ ਹੀ ਆਪਣੇ ਸਾਰੇ ਸਾਥੀਆਂ ਨਾਲ ਆਉਣਾ ਸੀਗਾ, ਪਰ ਮੈਂ ਸਾਥੀ ਨੂੰ ਮੈਂ ਕਿਹਾ ਨਹੀਂ, ਚੱਲ ਯਾਰ ਆਪਾਂ ਭਰਾ ਨਾਲ ਮਿਲ ਕੇ ਆਉਣਾ, ਕਿਉਂਕਿ ਬੜੀ ਖੁਸ਼ੀ ਹੁੰਦੀ ਕਿ ਜਿਹੜਾ ਬੰਦਾ ਜਿਹਨੂੰ ਕਪੂਰਥਲੇ ਦਾ ਪਤਾ ਵਾ ਕਿ ਆਹ ਚੀਜ਼ ਕਿੱਦਾਂ ਕਰਨੀ, ਆਹ ਚੀਜ਼ ਕਿੱਦਾਂ ਕਰਨੀ ਹੈ, ਉਹੀ ਬੰਦਾ ਜਿਹੜਾ ਕਪੂਰਥਲੇ ਨੂੰ ਸਾਂਭ ਸਕਦਾ। ਕਿਉਂਕਿ ਇਹਨਾਂ ਨੇ ਵੀ ਮੈਂ ਸਮਝਦਾ ਵੀ ਦੇਖ ਲਿਆ ਕਿ ਰਾਣਾ ਗੁਰਜੀਤ ਸਿੰਘ ਨੇ ਪੱਚੀ ਸਾਲ ਕਪੂਰਥਲੇ ਨੂੰ ਬੇੜਾ ਗਰਕ ਕੀਤਾ, ਵੀ ਉਹਨੇ ਕੋਈ ਸਮਾਜ ਦਾ ਕੰਮ ਨਹੀਂ ਕੀਤਾ। ਅਸੀਂ ਆਪਣੇ ਵੱਲੋਂ, ਸ਼ਹਿਰ ਦੇ ਸਮਾਜ ਵੱਲੋਂ ਵੀ ਮੈਂ ਸਮਝਦਾ ਵੀ ਇਹਨਾਂ ਕੋਲ ਪੂਰੀ ਆਸ ਰੱਖਦੇ ਆ, ਕਿਉਂਕਿ ਪਾਰਟੀ ਨੇ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ। ਉਹ ਦੇਖੋ, ਹਲਕਾ ਇੰਚਾਰਜ ਲਾਇਆ, ਕੋਈ ਵੀ ਪਾਰਟੀ ਹੋਵੇ, ਉਹ ਆਗੂ ਜਿਹੜਾ ਪਹਿਲਾਂ ਦੇਖਦਾ ਵੀ ਉਹਦੀ ਛਵੀ ਦੇਖਦਾ ਕਪੂਰਥਲੇ ਵਿੱਚ ਕੀ ਹੈਗੀ ਆ। ਪਰ ਮੈਂ ਸਮਝਦਾ ਵੀ ਇਹਨਾਂ ਛਵੀ ਜਿਹੜੀ ਪਹਿਲਾਂ ਵੀ ਸਾਫ਼ ਹੈਗੀ ਆ, ਅੱਜ ਵੀ ਸਾਫ਼ ਹੈਗੀ ਆ। ਉਹ ਜਿਹੜੇ ਕਪੂਰਥਲੇ ਕੰਮ ਪੱਚੀ ਤੀਹ ਸਾਲਾਂ ਤੋਂ ਰੁਕੇ ਪਏ ਆ, ਵੀ ਮੈਂ ਸਮਝਦਾ ਵੀ ਉਹ ਚੰਦ ਮਹੀਨਿਆਂ ਦੇ ਵਿੱਚ ਜਿਹੜੇ ਆ ਵੀ ਉਹ ਜਿਹੜੇ ਹਾਲਾਤ ਜਿਹੜੇ ਕੁਛ ਨਾ ਕੁਛ ਹੋਰ ਹੋਣਗੇ, ਕਿਉਂਕਿ ਅੱਗੇ ਨਗਰ ਨਿਗਮ ਇਲੈਕਸ਼ਨ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਪਤਾ ਵਾ ਕਿ ਇਸ ਇਹ ਕੰਮ ਜਿਹੜੇ ਸਰਕਾਰ ਕਰ ਸਕਦੀ ਹੈ, ਬਗੈਰ ਸਰਕਾਰ ਤੋਂ ਕੰਮ ਕੋਈ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਅੱਜ ਸਰਦਾਰ ਜੀ ਨੂੰ ਵਧਾਈ ਦੇਣ ਆਏ ਸੀਗੇ ਔਰ ਇਹਨਾਂ ਕੋਲੋਂ ਆਸ ਕਰਦੇ ਹਾਂ ਵੀ ਗਾਂਹ ਜਿਹੜੇ ਰੁਕੇ ਕੰਮ ਹੈਗੇ ਆ, ਵੀ ਨਗਰ ਨਿਗਮ ਦੇ ਇਲੈਕਸ਼ਨਾਂ ਪਹਿਲਾਂ ਪਹਿਲਾਂ ਜਿਹੜੇ ਸਾਫ਼ ਸੁਥਰੇ ਹੋ ਜਾਣਗੇ। ਉਹ ਗਲੀਆਂ ਨਾਲੀਆਂ ਜਿਹੜੀਆਂ ਵੈਸੇ ਜਿਹੜੇ ਥੋੜ੍ਹੇ ਬਹੁਤੇ ਕੰਮ ਹੈਗੇ ਆ, ਜਦੋਂ ਇਹਨਾਂ ਨੇ ਕੰਮ ਕਰਦੇ ਨੇ ਆ, ਵੀ ਮੈਂ ਸਮਝਦਾ ਰਾਣਾ ਗੁਰਜੀਤ ਸਿੰਘ ਪਹਿਲਾਂ ਇੱਥੋਂ ਭਜਾਣਾ ਤਾਂ ਹੈਗਾ ਹੀ ਆ, ਵੀ ਇਸੇ ਬਹਾਨੇ ਜਿਹੜਾ ਵਾ ਜੋ ਕੰਮ ਹੋ ਜਾਊਗਾ ਵੀ ਉਹ ਆਪ ਭੱਜ ਜਾਵੇ ਤਾਂ ਵਧੀਆ ਗੱਲ ਆ। ਇਸੇ ਨਾਲ ਹੀ ਅਸੀਂ ਸਾਰੀ ਟੀਮ ਜਿਹੜੇ ਸਰਦਾਰ ਜੀ ਨੂੰ ਅੱਜ ਅਸੀਂ ਵਧਾਈ ਦੇਣ ਆਏ ਆ ਵੀ ਹਲਕਾ ਇੰਚਾਰਜ ਇਹਨਾਂ ਨੂੰ ਲਾਇਆ, ਵੀ ਮਾਲਕ ਇਹਨਾਂ ਤੇ ਕਿਰਪਾ ਕਰੇ, ਉਹ ਰੁਕੇ ਹੋਏ ਕੰਮ ਕਰਕੇ ਦਿਖਾਣ ਕਿ ਪਾਰਟੀ ਦੀ ਜਿਹੜੀ ਆ ਗੋ ਦੋ ਹਜ਼ਾਰ ਸਤਾਈ ਦੀ ਹੈਗੀ ਆ, ਉਹ ਮੈਂ ਸਮਝਦਾ ਵੀ ਸਥਿਤੀ ਜਿਹੜੀ ਹੈ ਉਹ ਕੁਝ ਹੋਰ ਦੀ ਹੋਰ ਹੋ ਸਕਦੀ ਹੈ। ਇਸੇ ਨਾਲ ਹੀ ਆਪਣੀ ਗੱਲ ਮੈਂ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।